ਸ਼ੋਸ਼ਲ ਮੀਡੀਆ ਤੇ ਸਟਾਰ sukhratia ਨੇ ਮਹਿਜ ਪੰਜ ਲੱਖ ਦੇ ਲਈ ਇੱਕ ਔਰਤ ਦਾ ਗਲਾ ਵੱਢ ਕੇ ਉਸ ਦਾ ਕਤਲ ਹੀ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦਾ ਰਹਿਣ ਵਾਲਾ sukhratia ਨੂੰ ਹਰਿਆਣਾ ਦੀ ਪੁਲਿਸ ਨੇ ਕਤਲ ਦੇ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ sukhratia ਨੇ ਔਰਤ ਦਾ ਕਤਲ ਕਰਨ ਦੇ ਲਈ ਪੰਜ ਲੱਖ ਦੀ ਫਿਰੌਤੀ ਲਈ ਸੀ, ਜਿਸ ਦੇ ਲਈ ਉਸਨੇ ਕਤਲ ਕਰਨ ਦੇ ਲਈ ਆਨਲਾਈਨ ਇੱਕ ਚਾਕੂ ਵੀ ਮੰਗਵਾਇਆ ਸੀ। ਦੱਸਿਆ ਵੀ ਜਾ ਰਿਹਾ ਹੈ ਕਿ sukhratia ਨੂੰ ਪੈਸੇ ਦੀ ਕਾਫੀ ਲੋੜ ਪੈ ਗਈ ਸੀ, ਜਿਸ ਕਰਕੇ ਉਸਨੇ ਔਰਤ ਨੂੰ ਮਾਰਨ ਦਾ ਸੌਦਾ ਤੈਅ ਕਰ ਲਿਆ, ਜਿਸ ਤੋਂ ਬਾਅਦ ਇਸਨੇ ਔਰਤ ਦਾ ਕਤਲ ਕਰ ਦਿੱਤਾ। ਤੁਹਾਨੂੰ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਹਰਿਆਣਾ ਦਾ ਇਹ ਸੁਪਰਸਟਾਰ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹੇਗਾ, ਕਿਉਂਕਿ ਪੁਲਿਸ ਦੇ ਵੱਲੋਂ ਉਸ ਨੂੰ ਇਸ ਕੇਸ ਸੰਬੰਧੀ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਸੁਪਰਸਟਾਰ ਦੇ ਤਕਰੀਬਨ ਛੇ ਲੱਖ ਫਾਲੋਅਰ ਸਨ ਅਤੇ ਸ਼ੋਸ਼ਲ ਮੀਡੀਆ ਤੇ ਰੀਲਾਂ ਪਾ ਪਾ ਕੇ ਕਾਫੀ ਮਸ਼ਹੂਰ ਹੋ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਪੈਸੇ ਦਾ ਲਾਲਚ ਉਸ ਨੂੰ ਇੱਕ ਲੜਕੀ ਦਾ ਕਾਤਿਲ ਬਣਾ ਦੇਵੇਗਾ ਅਤੇ ਉਸ ਦਾ ਸਾਰਾ ਕੈਰੀਅਰ ਚੌਪਟ ਹੋ ਜਾਵੇਗਾ, ਕਿਉਂਕਿ ਹੁਣ ਉਹ ਸਾਰੀ ਉਮਰ ਜੇਲ੍ਹ ਵਿੱਚ ਰਹੇਗਾ ਕਤਲ ਕਰਨ ਦੇ ਲਈ। Bureau report, Aone Punjabi T V.